ਕਿਸ ਤਰ੍ਹਾਂ ਦੇਖਦੇ ਹੋ ਜੀ, ਭੈਣ ਕੁਲਵਿੰਦਰ ਕੌਰ ਦੇ ਹੱਕ ਵਿੱਚ ਅੱਜ ਮਾਰਚ ਕੱਢਿਆ ਜਾ ਰਿਹਾ, ਕੀ ਜ਼ਰੂਰਤ ਪੈਗੀ ਜੀ ਮਾਰਚ ਕੱਢਣ ਦੀ?
ਔਰ ਦੂਜਾ ਏਅਰਪੋਰਟ ਕਾਂਡ ਦੇ ਵਿੱਚ ਇੱਕ ਘਟਨਾ ਹੋਰ ਸਾਹਮਣੇ ਆ ਰਹੀ ਆ। ਪੀਏ ਦੱਸਿਆ ਜਾ ਰਿਹਾ Kangana Ranaut ਦਾ, ਜਿਹੜਾ ਟੋਪੀ 'ਚ ਆ, ਉਹ ਇੱਕ ਮਹਿਲਾ ਕਰਮਚਾਰੀ ਨੂੰ ਏਅਰਪੋਰਟ ਤੇ ਥੱਪੜ ਮਾਰਦਾ।
ਹਾਂਜੀ, ਮੈਂ ਕੱਲ ਮਿਲਿਆ ਸੀਗਾ ਭੈਣ ਨੂੰ, ਬਿਲਕੁਲ ਠੀਕ ਠਾਕ ਆ, ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ।
ਇਸ ਕਰਕੇ ਬੇਨਤੀ ਆ ਵੀ ਜਿਹੜੇ ਫਿਰਕੂਪੁਣਾ ਵਾਲੇ, ਸਮਾਜ ਵਿੱਚ ਜ਼ਹਿਰ ਘੋਲਣ ਵਾਲੇ ਬਿਆਨ ਦਿੰਦੇ ਨੇ, ਅਜਿਹੇ ਬਿਆਨਾਂ ਤੇ ਨਕੇਲ ਲੱਗੂਗੀ, ਸੈਂਟਰ ਤੇ ਪੰਜਾਬ ਉਹਨਾਂ ਖਿਲਾਫ ਕਾਰਵਾਈ ਕਰੇ।
ਬਸ ਉਹਦੇ ਡਿਊਟੀ ਨੂੰ ਲੈ ਕੇ ਸਾਰਾ ਕੁਝ ਹੋਇਆ ਕਿ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਆਪਣਾ ਪਰਸ ਆ ਤੇ ਫੋਨ ਆ ਉਹ ਸਕੈਨਰ ਦੇ ਉੱਪਰ ਰੱਖੋ।
ਜੀ।
ਉਤੋਂ ਤੂੰ ਤੂੰ ਮੈਂ ਮੈਂ ਹੋਈ ਆ। ਉਹਨਾਂ ਨੇ ਆਪਣਾ ਜਿਹੜਾ ਅੜੀਅਲ ਰਵੱਈਆ ਵਾ Kangana Ranaut ਜੀ ਨੇ ਉਹ ਦਿਖਾਇਆ ਵਾ ਤੇ ਉੱਥੋਂ ਹੀ ਇਹ ਸਾਰਾ ਕੁਝ ਹੋਇਆ ਵਾ।
ਮੀਕਾ ਸਿੰਘ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਕਹਿੰਦੇ ਜੀ ਗਲਤ ਹੋਇਆ ਜਿਹੜਾ ਕੰਗਣਾ ਨਾਲ ਹੋਇਆ, ਇੱਕ ਸਿੰਘ ਨਾਮ ਦੇ ਮਗਰ ਲੱਗਦਾ ਹੈ, ਉਹ ਕੰਗਣਾ ਦੇ ਹੱਕ 'ਚ ਆਇਆ ਜੀ, ਹੋਰ ਤਾਂ ਕੋਈ ਬੋਲਿਆ ਨਹੀਂ।
ਜਿਹੜਾ Kangana Ranaut ਜੀ ਦਾ ਪੀਏ ਆ, ਜਿਹੜਾ ਮੁੰਡਾ ਨਾਲ ਟੋਪੀ ਵਾਲਾ ਵਾ, ਉਹ ਇੱਕ ਮਹਿਲਾ ਅਧਿਕਾਰੀ ਨੂੰ ਥੱਪੜ ਮਾਰ ਰਿਹਾ ਵਾ, ਉਹਦੀ ਜਾਂਚ ਹੋਣੀ ਚਾਹੀਦੀ ਆ।
ਜੀ
ਉਹਦੀ ਜਾਂਚ ਕਿਉਂ ਨਹੀਂ ਹੋ ਰਹੀ?
ਜੀ ਜੀ ਜੀ।
ਉਹ ਤਾਂ ਸਾਰਾ ਕੁਝ ਸਾਹਮਣੇ ਆ ਗਿਆ ਵਾ।
ਇਹ ਦਿੱਲੀ ਦੇ ਜਿਹੜੇ ਚੱਲ ਜਾਂਦੇ ਆ, ਫਿਰ ਦਿੱਲੀ ਦੀ ਝੋਲੀ 'ਚ ਪੈ ਜਾਂਦੇ ਆ।
ਕਿਸਾਨਾਂ ਵੱਲੋਂ mohali ਦੇ ਵਿੱਚ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਇਨਸਾਫ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਆਗੂ, ਕਿਸਾਨ ਵੱਖ-ਵੱਖ ਜਥੇਬੰਦੀਆਂ ਦੇ ਝੰਡੇ ਦਿਖਾਈ ਦੇ ਰਹੇ ਨੇ। ਵੱਡਾ ਕਾਫਲਾ ਇਹ ਜਿਹੜਾ ਦਿਖਾਈ ਦੇ ਰਿਹਾ, ਇਹ ਸਰਪੰਚ ਸਿੰਘ ਪੰਧੇਰ ਨੇ ਅੱਗੇ ਤੁਰੇ ਆ ਰਹੇ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਸਾਨ ਆਗੂ ਨੇ ਅੱਗੇ ਆ ਰਹੇ ਨੇ, ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ ਇਹ ਮਸਲੇ ਨੂੰ, ਕੀ ਲੋੜ ਪੈ ਗਈ ਇਹ ਇਨਸਾਫ ਮਾਰਚ ਆ ਜਿਹੜਾ ਕੱਢਣ ਦੀ। ਸੋ ਸਰਪੰਚ ਸਿੰਘ ਪੰਧੇਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਪੰਧੇਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਚੜ੍ਹਦੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਭੈਣ ਕੁਲਵਿੰਦਰ ਕੌਰ ਦੇ ਹੱਕ ਵਿੱਚ ਅੱਜ ਮਾਰਚ ਕੱਢਿਆ ਜਾ ਰਿਹਾ, ਕੀ ਜ਼ਰੂਰਤ ਪੈ ਗਈ ਜੀ ਮਾਰਚ ਕੱਢਣ ਦੀ, ਕੀ ਲੱਗ ਰਿਹਾ, ਕਿਉਂ ਲੱਗ? ਹਾਂਜੀ
ਆ ਦੇਖੋ, ਇਸ ਕੇਸ ਜਿਹੜਾ ਪਾਇਆ ਉਹਦਾ ਇਨਸਾਫ ਲੈਣ ਵਾਸਤੇ, ਔਰ ਇਹ ਘਟਨਾ ਕਿਉਂ ਵਾਪਰੀ ਆ ਉਹਦੇ ਪਿੱਛੇ ਜਾਣ ਲਈ ਵੀ ਜਿਹੜੇ ਨੇਤਾ ਅਭਿਨੇਤਾ ਸਮਾਜ ਨੂੰ ਪਾੜਨ ਵਾਲੇ, ਜ਼ਹਿਰ ਫੈਲਾਉਣ ਵਾਲੇ, ਭਾਈਚਾਰਿਆਂ 'ਚ ਨਫ਼ਰਤ ਪੈਦਾ ਕਰਨ ਵਾਲੇ
ਜੀ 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 ਜੀ
ਪਰੇ ਨੂੰ ਲੈ ਜਾਓ ਨਾ, ਪਰੇ ਨੂੰ,
ਬਿਆਨਬਾਜ਼ੀ ਕਰਦੇ ਨੇ, ਉਹਨਾਂ ਦੇ
ਜੀ
ਪਰੇ ਨੂੰ ਲੈ ਜਾਓ ਇਹ।
ਖਿਲਾਫ ਕੇਸ ਦਰਜ ਹੋਣਾ ਚਾਹੀਦਾ।
ਜੀ
ਔਰ ਦੂਜਾ ਏਅਰਪੋਰਟ ਕਾਂਡ ਦੇ ਵਿੱਚ ਇੱਕ ਘਟਨਾ ਹੋਰ ਸਾਹਮਣੇ ਆ ਰਹੀ ਆ। ਪੀਏ ਦੱਸਿਆ ਜਾ ਰਿਹਾ Kangana Ranaut ਦਾ, ਜਿਹੜਾ ਟੋਪੀ 'ਚ ਆ, ਉਹ ਇੱਕ ਮਹਿਲਾ ਕਰਮਚਾਰੀ ਨੂੰ ਏਅਰਪੋਰਟ ਤੇ ਥੱਪੜ ਮਾਰਦਾ, ਉਹ ਤੇ ਖਲੋਨੀ ਪਰਚਾ ਦਰਜ ਹੋ ਰਿਹਾ।
ਜੀ ਮਹਿਲਾ ਕਮਿਸ਼ਨ ਦੇ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਮਹਿਲਾ ਦੇ ਇਸ ਤਰ੍ਹਾਂ ਵੀਡੀਓ ਆ ਗਈ, ਥੱਪੜ ਮਾਰ ਦੇਣਾ, ਆਮ ਤਾਂ ਮਹਿਲਾ ਕਮਿਸ਼ਨ ਜਦੇ ਐਕਸ਼ਨ ਲੈਂਦੀਆਂ ਨੇ ਜੀ, ਹੁਣ ਕੋਈ ਬੋਲ ਵੀ ਨਹੀਂ ਰਿਹਾ।
ਹਾਂ ਦੇਖੋ, ਸੱਤਾ ਦਾ ਜ਼ੋਰ ਆ ਸੈਂਟਰ 'ਚ, ਪਰ ਇਹ ਰਹਿਣਾ ਨਹੀਂ ਹੈਗਾ ਇਸ ਕਿਸਮ ਦੀ ਨਫ਼ਰਤ ਵਾਲੀ ਰਾਜਨੀਤੀ ਨੂੰ, ਫਿਰਕੂ ਵੰਡੀਆਂ ਪਾਉਣ ਵਾਲੀ ਰਾਜਨੀਤੀ ਨੂੰ, ਮੰਦਰ ਮਸਜਿਦ ਵਾਲੀ ਰਾਜਨੀਤੀ ਨੂੰ ਦੇਸ਼ ਨੇ ਠੁਕਰਾ ਦਿੱਤਾ ਵਾ, ਤਾਂ ਹੀ ਲੰਗੜੀ ਸਰਕਾਰ ਬਣੀ ਆ।
ਜੀ। ਹਾਂ।
ਜੇ ਹੁਣ ਉਹਨਾਂ ਸਬਕ ਸਿੱਖਿਆ ਤੇ ਫਿਰ ਸੱਤਾ ਨਹੀਂ ਰਹਿੰਦੀ ਅਗਲਿਆਂ ਦੀ।
ਜੇ ਦੇਖਿਆ ਜਾਵੇ ਬਹੁਤ ਸਾਰੇ ਲੋਕ ਕੰਗਣਾ ਦੇ ਹੱਕ 'ਚ ਵੀ ਆ ਰਹੇ ਨੇ ਜੀ, ਬਹੁਤ ਸਾਰੇ ਸਿੰਗਰ, ਜੇ ਦੇਖਿਆ ਜਾਵੇ ਮੀਕਾ ਸਿੰਘ, ਉਹ ਵੀ ਹੱਕ 'ਚ ਆਏ ਨੇ ਜੀ। ਪ੍ਰਕਾਸ਼ ਸਿੰਘ ਬਾਦਲ ਦੀ ਜਥੇਬੰਦੀ ਕਿਹਾ ਜਾ ਰਿਹਾ, ਜਿਹੜੀ ਸ਼੍ਰੋਮਣੀ ਅਕਾਲੀ ਦਲ ਕਿਹਾ ਜਾ ਰਿਹਾ ਜੀ, ਉਹ ਵੀ ਕਹਿੰਦੇ ਪਹਿਲਾਂ ਬਿਆਨ ਕੁਝ ਹੋਰ ਦਿੱਤਾ ਤੇ ਹੁਣ ਬਿਆਨ ਬਦਲ ਗਏ ਨੇ ਜੀ।
ਹਾਂ ਦੇਖੋ, ਹਰੇਕ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੈਗਾ। ਅਸੀਂ ਕਹਿੰਦੇ ਹਾਂ ਸਾਡੇ ਵਾਲਾ ਪੱਖ ਵੀ ਵਿਚਾਰੋ। ਇਸ ਕਰਕੇ ਬੇਨਤੀ ਆ ਵੀ ਜਿਹੜੇ ਫਿਰਕੂਪੁਣਾ ਵਾਲੇ ਸਮਾਜ ਵਿੱਚ ਜ਼ਹਿਰ ਘੋਲਣ ਵਾਲੇ ਬਿਆਨ ਦਿੰਦੇ ਨੇ, ਅਜਿਹੇ ਬਿਆਨਾਂ ਤੇ ਨਕੇਲ ਲੱਗੂਗੀ, ਸੈਂਟਰ ਤੇ ਪੰਜਾਬ ਉਹਨਾਂ ਖਿਲਾਫ ਕਾਰਵਾਈ ਕਰੇ ਅਜਿਹੀ ਘਟਨਾ ਕਿਤੇ ਅਗਲੇ ਬੰਨੇ ਨਾ ਆਵੇ।
ਜੀ। ਜੀ ਜੀ।
ਅਸੀਂ ਤਾਂ ਵਿਚਾਰਕ ਚੀਜ਼ਾਂ ਰੱਖ ਰਹੇ ਹਾਂ ਸਮਝਦਾਰੀ ਦੀਆਂ ਗੱਲਾਂ ਕਰ ਰਹੇ ਹਾਂ, ਨਾ ਕੋਈ ਕਿਸੇ ਵਿਸ਼ੇਸ਼ ਬਦਲੇ ਦੀ ਭਾਵਨਾ ਨਾਲ ਬੋਲ ਰਹੇ ਹਾਂ।
ਜੀ, ਜੀ ਜੀ, ਧੰਨਵਾਦ ਜੀ। ਸ਼ੇਰ ਸਿੰਘ ਵੀ ਸਾਡੇ ਨਾਲ ਨੇ, ਭੈਣ ਕੁਲਵਿੰਦਰ ਕੌਰ ਦੇ ਭਰਾ ਨੇ। ਹਾਂਜੀ ਸ਼ੇਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਭੈਣ ਕੁਲਵਿੰਦਰ ਕੌਰ ਨੂੰ ਮਿਲ ਕੇ ਆਏ ਹੋ ਜੀ, ਕੀ ਗੱਲਬਾਤ ਹੋਈ ਹੈ?
ਹਾਂਜੀ, ਮੈਂ ਕੱਲ ਮਿਲਿਆ ਸੀਗਾ ਭੈਣ ਨੂੰ, ਬਿਲਕੁਲ ਠੀਕ ਠਾਕ ਆ, ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ। ਹਾਂਜੀ, ਬਹੁਤ ਵਧੀਆ, ਠੀਕ ਠਾਕ ਆ
ਜੀ। ਉਹ ਕੀ ਕਿਹਾ ਭੈਣ ਨੇ, ਕੋਈ ਗੱਲ ਦੱਸੀ ਹੋਵੇ ਵੀ ਕੀ ਕਾਰਨ ਹੋਇਆ, ਕਿਉਂ ਹੋਇਆ ਇਹ?
ਬਸ ਉਹਦੇ ਡਿਊਟੀ ਨੂੰ ਲੈ ਕੇ ਸਾਰਾ ਕੁਝ ਹੋਇਆ ਕਿ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਆਪਣਾ ਪਰਸ ਆ ਤੇ ਫੋਨ ਆ ਉਹ ਸਕੈਨਰ ਦੇ ਉੱਪਰ ਰੱਖੋ।
ਜੀ।
ਉੱਥੋਂ ਤੂੰ ਤੂੰ ਮੈਂ ਮੈਂ ਹੋਈ ਆ, ਉਹਨਾਂ ਨੇ ਆਪਣਾ ਜਿਹੜਾ ਅੜੀਅਲ ਰਵੱਈਆ ਵਾ Kangana Ranaut ਜੀ ਨੇ ਉਹ ਦਿਖਾਇਆ ਵਾ ਤੇ ਉੱਥੋਂ ਹੀ ਇਹ ਸਾਰਾ ਕੁਝ ਹੋਇਆ ਵਾ।
ਆਈਜੀ ਰੈਂਕ ਦੇ ਅਧਿਕਾਰੀ ਨੇ, ਉਹ ਕਹਿ ਰਹੇ ਨੇ ਕਿ ਜਿਹੜੀ ਵੀਆਈਪੀ ਲਾਈਨ ਦੇ ਵਿੱਚ ਤਾਂ ਕੁਲਵਿੰਦਰ ਕੌਰ ਦੀ ਡਿਊਟੀ ਵੀ ਨਹੀਂ ਸੀਗੀ, ਉੱਥੇ ਕਿਸ ਤਰ੍ਹਾਂ ਪਹੁੰਚ ਗਈ, ਇਸ ਦੀ ਜਾਂਚ ਕਰ ਰਹੇ ਹਾਂ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅਸੀਂ ਵੀ ਅੱਜ ਜਾਂਚ ਦੀ ਮੰਗ ਕਰ ਰਹੇ ਹਾਂ। ਇੱਕ ਬੰਨੇ ਤਾਂ ਕਿਹਾ ਜਾ ਰਿਹਾ ਵੀ ਕੁਲਵਿੰਦਰ ਕੌਰ ਨੇ ਜਿਹੜਾ ਵਾ Kangana Ranaut ਜੀ ਨੂੰ ਥੱਪੜ ਮਾਰਿਆ ਵਾ, ਜਿਹਦੀ ਅਜੇ ਤੱਕ ਵੀਡੀਓ ਵੀ ਨਹੀਂ ਆਈ। ਦੂਸਰੇ ਬੰਨੇ ਜਿਹੜਾ Kangana Ranaut ਜੀ ਦਾ ਪੀਏ ਆ, ਜਿਹੜਾ ਮੁੰਡਾ ਨਾਲ ਟੋਪੀ ਵਾਲਾ ਵਾ, ਉਹ ਇੱਕ ਮਹਿਲਾ ਅਧਿਕਾਰੀ ਨੂੰ ਥੱਪੜ ਮਾਰ ਰਿਹਾ ਵਾ, ਉਹਦੀ ਜਾਂਚ ਹੋਣੀ ਚਾਹੀਦੀ ਆ।
ਜੀ,
ਉਹਦੀ ਜਾਂਚ ਕਿਉਂ ਨਹੀਂ ਹੋ ਰਹੀ?
ਜੀ ਜੀ ਜੀ
ਉਹ ਤਾਂ ਸਾਰਾ ਕੁਝ ਸਾਹਮਣੇ ਆ ਗਿਆ ਵਾ।
ਜੀ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਗਰਮੀ ਬਹੁਤ ਆ ਜੀ, ਬਹੁਤ ਗਰਮੀ, ਦੁਪਹਿਰ ਦਾ ਟਾਈਮ ਆ ਤੇ ਬੜਾ ਰੋਸ ਆ ਕਿਸਾਨਾਂ ਦੇ ਵਿੱਚ, ਦੁਪਹਿਰ 'ਚ ਵੀ ਇਹ ਮਾਰਚ ਕੱਢ ਰਹੇ ਨੇ।
ਬਿਲਕੁਲ ਬਿਲਕੁਲ, ਇਹ ਸਾਰੇ ਵਰ੍ਹਦੀ ਅੱਗ 'ਚ ਖੇਤਾਂ 'ਚ ਤਪਣੇ ਵਾਲੇ ਲੋਕ ਆ।
ਜੀ।
ਸੋ ਇਹਨਾਂ ਨੂੰ ਇਹ ਗਰਮੀ ਗੁਰਮੀ ਕੁਛ ਨਹੀਂ ਕਰਦੀ।
ਇਹ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਗਲਤ ਹੈ, ਉਹਨਾਂ ਪ੍ਰਤੀ ਜਿਹੜਾ ਰੋਹ ਹੈ, ਕਿਉਂਕਿ ਜਿਹੜਾ Kangana Ranaut ਬਿਆਨਬਾਜ਼ੀ ਕਰਦੀ ਹੈ, ਉਹਨੂੰ ਕੋਈ ਰੋਕਦਾ ਨਹੀਂ, ਉਹਦੇ ਨਕੇਲ ਨਹੀਂ ਪਾਉਂਦਾ, ਉਹਦੇ ਮੂੰਹ ਨੂੰ ਕੋਈ ਬੰਨ੍ਹਦਾ ਨਹੀਂ। ਸੋ ਇਸ ਕਰਕੇ ਸਾਰਾ ਰੋਹ ਹੈ।
ਮੀਕਾ ਸਿੰਘ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਕਹਿੰਦੇ ਜੀ ਗਲਤ ਹੋਇਆ ਜਿਹੜਾ ਕੰਗਣਾ ਨਾਲ ਹੋਇਆ, ਇੱਕ ਸਿੰਘ ਨਾਮ ਦੇ ਮਗਰ ਲੱਗਦਾ ਹੈ, ਉਹ ਕੰਗਣਾ ਦੇ ਹੱਕ 'ਚ ਆਇਆ ਜੀ, ਹੋਰ ਤਾਂ ਕੋਈ ਬੋਲਿਆ ਨਹੀਂ।
ਇਹ ਦਿੱਲੀ ਦੇ ਜਿਹੜੇ ਚੱਲ ਜਾਂਦੇ ਆ, ਫਿਰ ਦਿੱਲੀ ਦੀ ਝੋਲੀ 'ਚ ਪੈ ਜਾਂਦੇ ਆ। ਸੋ ਮੈਂ ਜ਼ਿਆਦਾ ਨਹੀਂ ਉਹਦੇ ਬਾਰੇ ਕਹਾਂਗਾ, ਪਰ ਇਹ ਕਹਾਂਗਾ ਉਹਨਾਂ ਨੂੰ ਘੱਟ ਤੋਂ ਘੱਟ ਇਸ ਗੱਲ ਦਾ ਤਾਂ ਖਿਆਲ ਕਰਨਾ ਚਾਹੀਦਾ ਵੀ Kangana Ranaut ਸਾਰੇ ਪੰਜਾਬ ਨੂੰ ਖਾਲਿਸਤਾਨੀ ਤੇ ਅੱਤਵਾਦੀ ਕਹਿ ਰਹੀ ਆ, ਉਹ ਤੇ ਮੀਕਾ ਸਿੰਘ ਦਾ ਕੀ ਬਿਆਨ ਆ, ਉਹ ਤੇ ਮੀਕਾ ਸਿੰਘ ਕੀ ਕਹਿਣਾ ਚਾਹੁੰਦੇ ਆ, ਸੋ ਉਹਦਾ ਉਹ ਵੀ ਬਿਆਨ ਲੈਣਾ ਚਾਹੀਦਾ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ। ਸੋ ਤਪਦੀ ਦੁਪਹਿਰ ਦੇ ਵਿੱਚ ਕਿਸਾਨ ਨੇ ਜਿਹੜੇ ਰੋਸ ਮਾਰਚ ਕਰ ਰਹੇ ਨੇ, ਮੰਗ ਹੈ ਜਿਹੜਾ ਉਹ ਦਿੱਤਾ ਜਾ ਰਿਹਾ, ਇਨਸਾਫ ਦੇ ਲਈ ਮੰਗ ਪੱਤਰ ਹੈ ਜਿਹੜਾ ਉਹ ਦਿੱਤਾ ਜਾਣਾ ਐਸਐਸਪੀ ਨੂੰ। ਤੁਸੀਂ ਦੇਖ ਰਹੇ ਹੋ ਵੱਡੇ ਕਾਫਲੇ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਆਗੂ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਝੰਡੇ ਦਿਖਾਈ ਦੇ ਰਹੇ ਨੇ। ਫਿਲਹਾਲ ਕਿਸ ਤਰ੍ਹਾਂ ਦਾ ਇਨਸਾਫ ਮਿਲਦਾ ਹੈ, ਅੱਗੇ ਕੀ ਕਾਰਵਾਈ ਹੁੰਦੀ ਆ, ਕਿਸਾਨ ਅੱਗੇ ਦਾ ਕੀ ਪਲਾਨ ਬਣਾਉਂਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, mohali।
ਕਿਸਾਨਾਂ ਮਜ਼ਦੂਰਾਂ ਤੇ ਕਿਸੇ ਵੀ ਵਰਗ ਦੇ ਗਲਤ ਟਿੱਪਣ ਵਾਲੀਆਂ ਕਰਨ ਵਾਲਿਆਂ ਤੇ ਪਰਚੇ ਦਰਜ ਕਰੋ, ਦਰਜ ਕਰੋ, ਦਰਜ ਕਰੋ। ਕਿਸਾਨਾਂ ਮਜ਼ਦੂਰਾਂ ਨੂੰ ਗਲਤ ਬੋਲਣ ਵਾਲੇ ਲੋਕਾਂ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਪੰਜਾਬ ਦੀ ਸ਼ੇਰਨੀ ਧੀ ਕੁਲਵਿੰਦਰ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਕੁਲਵਿੰਦਰ ਕੌਰ ਜਿੰਦਾਬਾਦ। ਪੰਜਾਬ ਦੀ ਸ਼ੇਰਨੀ ਧੀ ਕੁਲਵਿੰਦਰ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਦੀ ਸ਼ੇਰਨੀ ਧੀ ਕੁਲਵਿੰਦਰ ਕੌਰ ਨੂੰ ਇਨਸਾਫ ਦਿਓ।